ਜੇ ਤੁਹਾਨੂੰ ਵੀਹ ਲੱਖ ਰੁਪਏ ਦੀ ਜ਼ਰੂਰਤ ਹੈ ਤਾਂ ਇੱਕ ਬੜੀ ਹੀ ਸੋਹਣੀ ਸਕੀਮ ਲਾਂਚ ਹੋ ਚੁੱਕੀ ਹੈ ਜੀ, ਅਤੇ ਵੀਹ ਲੱਖ ਰੁਪਈਆ ਮੋੜਨਾ ਤੁਸੀਂ ਦਸ ਸਾਲਾਂ ਦੇ ਵਿੱਚ। ਬਹੁਤ ਲੰਬਾ ਸਮਾਂ ਤੁਹਾਨੂੰ ਮਿਲ ਰਿਹਾ ਹੈ। ਸਕੀਮ ਹੈਗੀ ਹੈ ਜੀ ਸੈਂਟਰ ਸਰਕਾਰ ਦੀ, ਪੰਜਾਬ ਸਰਕਾਰ ਦੀ ਸਕੀਮ ਨਹੀਂ ਹੈਗੀ, ਅਤੇ ਇਸ ਲਈ ਇਹ ਸਕੀਮ ਤੁਹਾਨੂੰ ਹੰਡਰਡ ਪਰਸੈਂਟ ਮਿਲੂਗੀ ਕਿਉਂਕਿ ਸੈਂਟਰ ਸਰਕਾਰ ਦੀ ਸਕੀਮ ਹੈ। ਸਕੀਮ ਦਾ ਨਾਮ ਹੈਗਾ ਜੀ ਦੀਨਾ ਸ਼ਕਤੀ ਸਕੀਮ, ਜਿਹੜੀ ਪਹਿਲਾਂ Dena Bank ਵੱਲੋਂ ਦਿੱਤੀ ਜਾਂਦੀ ਸੀ, ਹੁਣ ਤੁਹਾਨੂੰ ਮਿਲੂਗੀ ਇਹ ਬੈਂਕ ਆਫ ਬੜੌਦਾ ਦੇ ਵਿੱਚ। ਇਹ ਤੁਹਾਨੂੰ ਮਿਲੂਗੀ ਬੈਂਕ ਆਫ ਬੜੌਦਾ the branch 'ਚ, ਤੁਹਾਡੇ ਸ਼ਹਿਰ ਨਜ਼ਦੀਕ ਕਿਤੇ ਵੀ ਤੁਸੀਂ ਪਤਾ ਕਰਨਾ, ਹੋਰ ਕਿਸੇ ਵੀ ਬੈਂਕ 'ਚ ਤੁਹਾਨੂੰ ਇਹ ਸਕੀਮ ਨਹੀਂ ਮਿਲਣੀ। ਅਤੇ ਇਹ ਸਕੀਮ ਕਿਹਨਾਂ ਲਈ ਹੈ? ਜੇ ਤੁਹਾਡਾ ਬਿਊਟੀ ਪਾਰਲਰ ਹੈ, ਛੋਟਾ ਕਾਰੋਬਾਰ ਹੈ, ਕੋਈ ਵੀ ਡੇਅਰੀ ਫਾਰਮ ਹੈ ਜਾਂ ਛੋਟੀ ਫੈਕਟਰੀ ਹੈ, ਬੁਟੀਕ ਦਾ ਕੰਮ ਹੈ, ਸਲੂਨ ਦਾ ਕੰਮ ਹੈ, ਹਰ ਇੱਕ ਨੂੰ ਇਹ ਸਕੀਮ ਮਿਲੂਗੀ, ਪਰ ਮਿਲੂਗੀ ਸਿਰਫ ਔਰਤਾਂ ਨੂੰ। ਹਾਂਜੀ, ਭੈਣਾਂ ਲਈ ਇਹ ਸਕੀਮ ਲਾਂਚ ਕੀਤੀ ਗਈ ਹੈ। ਤਾਂ ਜਿਹੜੇ ਵੀ ਭੈਣਾਂ ਆਪਦਾ ਬਿਜ਼ਨਸ ਕਰਦੀਆਂ ਨੇ, ਰੁਜ਼ਗਾਰ ਕਰਦੀਆਂ ਨੇ, ਉਹਨਾਂ ਲਈ ਬੜਾ ਸੁਨਹਿਰੀ ਮੌਕਾ ਹੈ। ਬਿਜ਼ਨਸ ਨੂੰ ਅੱਗੇ ਨਹੀਂ ਵਧਾ ਪਾ ਰਹੀਆਂ, ਪੈਸਾ ਨਹੀਂ ਹੈਗਾ, ਕੰਮ ਸ਼ੁਰੂ ਕਰਨਾ ਹੈ, ਤਾਂ ਤੁਸੀਂ ਇੱਕ ਵਾਰੀ ਇਸ ਸਕੀਮ ਦਾ ਜ਼ਰੂਰ ਪਤਾ ਕਰੋ ਆਪਦੇ ਨੇੜੇ ਦੇ ਬੈਂਕ ਜਾ ਕੇ। ਜੇ ਇਹ ਸਕੀਮ ਤੁਹਾਨੂੰ ਮਿਲਦੀ ਹੈ ਤਾਂ ਤੁਹਾਡੇ ਕੋਲ ਲੰਮਾ ਸਮਾਂ ਦਸ ਸਾਲ ਲਈ, ਅਤੇ ਤੁਹਾਡੇ ਕੋਲ ਜਿਹੜਾ ਵਿਆਜ ਹੈ ਉਹ ਵੀ ਤੁਸੀਂ ਬਹੁਤ ਘੱਟ ਪੇ ਕਰਨਾ ਹੈ। ਵਿਆਜ ਤਾਂ ਇਹ 'ਚ ਨਾ ਮਾਤਰ ਵਾਂਗੂ ਹੈ, ਅਤੇ ਇਹ ਸਕੀਮ ਦਾ ਫਾਇਦਾ ਤੁਸੀਂ ਲੈ ਸਕਦੇ ਹੋ ਜੀ। ਸਕੀਮ ਦੀ ਮੈਂ ਜਾਣਕਾਰੀ ਦੇ ਸਕਦਾ, ਗੂਗਲ 'ਤੇ ਜਾ ਕੇ, ਬੈਂਕ ਆਫ ਬੜੌਦਾ ਜਾ ਕੇ ਤੁਸੀਂ ਇਹ ਚੀਜ਼ ਦਾ ਪਤਾ ਕਰ ਸਕਦੇ ਹੋ ਜੀ।